Jagbani ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਵੰਤ ਬਰਾੜ। ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ, ਹਜ਼ਾਰਾਂ ਲੋਕ ਬੇਘਰ ਹੋ ਚੁੱਕੇ ਨੇ, ਇਸ ਤੋਂ ਇਲਾਵਾ ਲੱਖਾਂ ਏਕੜ ਫਸਲ ਬਰਬਾਦ ਹੋ ਚੁੱਕੀ ਆ, ਤਾਂ ਲੱਖਾਂ ਲੋਕ ਹੀ ਪ੍ਰਭਾਵਿਤ ਹੋਏ ਨੇ। ਤਾਂ ਸਰਕਾਰ ਦੇ ਵੱਲੋਂ ਇੱਕ ਡਾਟਾ ਸ਼ੇਅਰ ਕੀਤਾ ਗਿਆ, ਪੂਰੇ ਜ਼ਿਲ੍ਹਿਆਂ ਦੇ ਇਹ ਡਾਟਾ ਹੈਗੇ ਆ। ਗੌਰਤਲਬ ਹੈ ਕਿ ਇੱਕ ਅਗਸਤ ਤੋਂ ਲੈ ਕੇ ਦੋ ਸਤੰਬਰ ਤੱਕ ਦਾ ਇਹ ਡਾਟਾ ਹੈਗਾ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਤੇਈ ਦੇ ਤੇਈ ਜ਼ਿਲ੍ਹੇ ਇਫੈਕਟਡ ਦੱਸੇ ਜਾ ਰਹੇ ਨੇ। ਤਾਂ ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੇ ਪਿੰਡ ਪ੍ਰਭਾਵਿਤ ਨੇ, ਉਹ ਵੀ ਡਾਟਾ ਜਿਹੜਾ ਉਹ ਦੱਸਿਆ ਗਿਆ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਸੌ ਪੈਂਤੀ ਜਿਹੜੇ ਪਿੰਡ ਪ੍ਰਭਾਵਿਤ ਨੇ, ਬਰਨਾਲਾ ਚੌਂਤੀ, ਫਰੀਦਕੋਟ ਪੰਦਰਾਂ, ਫਾਜ਼ਿਲਕਾ ਜਿੱਥੇ ਸਤਲੁਜ ਦੀ ਮਾਰ ਹੈਗੀ ਆ ਉੱਥੇ ਬਹੱਤਰ ਪਿੰਡ ਇਫੈਕਟਡ ਨੇ। ਇਸ ਤੋਂ ਇਲਾਵਾ ਫਿਰੋਜ਼ਪੁਰ ਤਰਾਨਵੇਂ, ਗੁਰਦਾਸਪੁਰ ਦੇ ਵਿੱਚ ਤਿੰਨ ਸੌ ਚੌਵੀ ਪਿੰਡ ਜਿਹੜੇ ਪ੍ਰਭਾਵਿਤ ਨੇ, ਹੁਸ਼ਿਆਰਪੁਰ ਇੱਕ ਸੌ ਉੱਨੀ। ਜੇਕਰ ਗੁਰਦਾਸਪੁਰ ਦੀ ਗੱਲ ਕੀਤੀ ਜਾਵੇ ਤਾਂ ਡੇਰਾ ਬਾਬਾ ਨਾਨਕ ਇਸ ਦੇ ਨਾਲ ਲੱਗਦਾ ਇਲਾਕਾ ਜਿਹੜਾ ਹੈਗਾ ਉਹ ਕਾਫੀ ਪ੍ਰਭਾਵਿਤ ਹੈਗਾ। ਜੇਕਰ ਜਲੰਧਰ ਦੀ ਗੱਲ ਕੀਤੀ ਜਾਵੇ ਤਾਂ ਜਲੰਧਰ ਦੇ ਵਿੱਚ ਬਾਹਠ ਪਿੰਡ ਜਿਹੜੇ ਉਹ ਪ੍ਰਭਾਵਿਤ ਨੇ। ਕਪੂਰਥਲਾ, ਬਾਹੂਪੁਰ, ਦਾਊਦ ਜਿੱਥੇ ਜਾ ਕੇ ਫਲਾਈਓਵਰ ਖਤਮ ਹੋ ਜਾਂਦਾ, ਉਸ ਤੋਂ ਬਾਅਦ ਸੋਲਾਂ ਪਿੰਡ ਜਿਹੜੇ ਆਸ-ਪਾਸ ਇਫੈਕਟਡ ਨੇ। ਤਾਂ ਜੇਕਰ ਕਪੂਰਥਲੇ ਦੀ ਗੱਲ ਕੀਤੀ ਜਾਵੇ ਤਾਂ ਕਪੂਰਥਲਾ ਦੇ ਵਿੱਚ ਇੱਕ ਸੌ ਪੰਦਰਾਂ ਪਿੰਡ ਨੇ ਜਿਹੜੇ ਉਹ ਪ੍ਰਭਾਵਿਤ ਨੇ। ਲੁਧਿਆਣਾ ਦੇ ਵਿੱਚ ਛੱਬੀ, ਮਲੇਰਕੋਟਲਾ ਪੰਜ, ਮਾਨਸਾ ਇੱਕ ਸੌ ਅੱਠ, ਮੋਗਾ ਅਠਤਾਲੀ, ਪਠਾਨਕੋਟ ਬਿਆਸੀ, ਪਟਿਆਲਾ ਸੋਲਾਂ, ਇਸ ਤੋਂ ਇਲਾਵਾ ਰੂਪਨਗਰ ਚੁਤਾਲੀ, ਸੰਗਰੂਰ ਤੇਰਾਂ, ਸ਼੍ਰੀ ਮੁਕਤਸਰ ਸਾਹਿਬ ਤੇਈ, ਇਸ ਤੋਂ ਇਲਾਵਾ ਤਰਨਤਾਰਨ ਛਿਆਹਠ ਪਿੰਡ ਜਿਹੜੇ ਪ੍ਰਭਾਵਿਤ ਨੇ। ਜਾਣੀ ਕਿ ਜੇਕਰ ਟੋਟਲ ਕੀ ਗੱਲ ਕੀਤੀ ਜਾਵੇ ਤਾਂ ਪੰਜਾਬ ਦਾ ਚੌਦਾਂ ਸੌ ਪਿੰਡ ਜਿਹੜਾ ਹੈਗਾ ਇਸ ਵਕਤ ਹੜ੍ਹਾਂ ਦੀ ਮਾਰ ਝੱਲ ਰਿਹਾ। ਤਾਂ ਜੇਕਰ ਹੁਣ ਜ਼ਿਲ੍ਹੇਵਾਰ ਆਬਾਦੀ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਅੰਕੜਾ ਜਿਹੜਾ ਕਾਫੀ ਵੱਡਾ ਹੈਗਾ। ਇੱਕ ਵਾਰ ਤੁਹਾਡੀ ਨਜ਼ਰ ਜਿਹੜੀ ਉਹ ਟੋਟਲ ਵੱਲ ਮਰਾ ਦਿੰਦੇ ਹੈਗੇ ਆ। ਤੁਸੀਂ ਵੇਖ ਸਕਦੇ ਹੋ ਕਿ ਤਿੰਨ ਲੱਖ ਚੁਰੰਜਾ ਹਜ਼ਾਰ ਛੇ ਸੌ ਛੱਬੀ ਜਿਹੜਾ ਇਹ ਟੋਟਲ ਪਾਪੂਲੇਸ਼ਨ ਹੈਗੀ ਆ ਜੋ ਇਹਨਾਂ ਤੇਰਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਇਫੈਕਟਡ ਹੈਗੀ ਆ। ਜੇਕਰ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਇੱਕ ਲੱਖ ਸਤਾਰਾਂ ਹਜ਼ਾਰ ਪੰਜ ਸੌ ਚੌਂਤੀ, ਬਰਨਾਲੇ ਦੇ ਵਿੱਚ ਚਾਰ ਸੌ ਤਿੰਨ, ਫਾਜ਼ਿਲਕਾ ਇੱਕੀ ਹਜ਼ਾਰ ਪੰਜ ਸੌ ਬਾਹਠ, ਫਿਰੋਜ਼ਪੁਰ ਅਠੱਤੀ ਹਜ਼ਾਰ ਇੱਕ ਸੌ ਬਾਰਾਂ। ਖਾਸ ਤੌਰ ਤੇ ਜੇਕਰ ਫਿਰੋਜ਼ਪੁਰ ਦੀ ਗੱਲ ਕੀਤੀ ਜਾਵੇ, ਗੱਟੀ ਰਾਜੋਕਾ ਪਿੰਡ ਹੈਗਾ, ਇਸ ਤੋਂ ਇਲਾਵਾ ਨਾਲ ਜਿਹੜੇ ਦੋ ਤਿੰਨ ਪਿੰਡ ਹੈਗੇ ਆ ਜਿਨ੍ਹਾਂ ਦੇ ਨਾਲ ਗੱਟੀ ਲੱਗਦਾ ਹੈਗਾ, ਇਸ ਤੋਂ ਇਲਾਵਾ ਕਾਲੂ ਵਾਲਾ ਪਿੰਡ ਹੈਗਾ ਫਾਜ਼ਿਲਕਾ ਦੇ ਵਿੱਚ। ਖਾਸ ਤੌਰ ਤੇ ਸਤਲੁਜ ਦੇ ਨਾਲ ਲੱਗਦੇ ਜਿਹੜੇ ਪਿੰਡ ਹੈਗੇ ਆ ਉੱਥੇ ਹੜ੍ਹਾਂ ਦੀ ਜਿਹੜੀ ਬਹੁਤ ਮਾਰ ਹੈਗੀ ਆ। ਗੁਰਦਾਸਪੁਰ ਦੇ ਵਿੱਚ ਇੱਕ ਲੱਖ ਪੰਤਾਲੀ ਹਜ਼ਾਰ, ਹੁਸ਼ਿਆਰਪੁਰ ਇੱਕ ਹਜ਼ਾਰ ਨੌ ਸੌ ਸੱਠ, ਜਲੰਧਰ ਨੌ ਸੌ ਇਕਾਨਵੇਂ, ਕਪੂਰਥਲਾ ਪੰਜ ਹਜ਼ਾਰ ਸੱਤ ਸੌ ਚੁਹੱਤਰ ਜਿਹੜੇ ਪਾਪੂਲੇਸ਼ਨ ਉਹ ਅਫੈਕਟਡ ਹੈਗੀ ਆ। ਮਾਨਸਾ ਦੇ ਵਿੱਚ ਇੱਕ ਸੌ ਤਰੇਹਠ, ਮੋਗਾ ਅੱਠ ਸੌ, ਰੂਪਨਗਰ ਤਿੰਨ ਸੌ, ਪਠਾਨਕੋਟ ਪੰਦਰਾਂ ਹਜ਼ਾਰ ਤਰਵੰਜਾ ਜਿਹੜੇ ਪਾਪੂਲੇਸ਼ਨ ਜਿਹੜੀ ਹੈਗੀ ਹੈ, ਜਾਣੀ ਕਿ ਆਬਾਦੀ ਉਹ ਅਫੈਕਟਡ ਹੋਈ ਆ। ਇਸ ਤੋਂ ਇਲਾਵਾ ਐਸ ਏ ਐਸ ਨਗਰ ਉੱਥੇ ਸੱਤ ਹਜ਼ਾਰ ਜਿਹੜੀ ਆਬਾਦੀ ਹੈਗੀ ਆ ਉਹ ਅਫੈਕਟਡ ਹੈਗੀ ਆ। ਤਾਂ ਹੁਣ ਤੱਕ ਮੌਤਾਂ ਕਿੰਨੀਆਂ ਹੋਈਆਂ ਨੇ, ਕਿਉਂਕਿ ਜੇਕਰ ਮੌਤਾਂ ਦੇ ਅੰਕੜੇ ਦੀ ਗੱਲ ਕੀਤੀ ਜਾਵੇ ਤਾਂ ਇਹ ਵੀ ਜਿਹੜਾ ਅੰਕੜਾ ਬੜਾ ਡਰਾਉਣ ਵਾਲਾ ਹੈਗਾ। ਤਾਂ ਤੀਹ ਮੌਤਾਂ ਜਿਹੜੀਆਂ ਇਸ ਹੜ੍ਹਾਂ ਦੇ ਵਿੱਚ ਹੋ ਚੁੱਕੀਆਂ ਨੇ। ਸਭ ਤੋਂ ਜ਼ਿਆਦਾ ਮੌਤਾਂ ਜਿਹੜੀਆਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ, ਲੁਧਿਆਣਾ, ਪਠਾਨਕੋਟ ਦੇ ਵਿੱਚ ਹੋਈਆਂ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅੰਮ੍ਰਿਤਸਰ ਦੇ ਵਿੱਚ ਤਿੰਨ, ਬਰਨਾਲਾ ਤਿੰਨ, ਬਠਿੰਡਾ ਦੇ ਵਿੱਚ ਇੱਕ, ਗੁਰਦਾਸਪੁਰ ਇੱਕ, ਹੁਸ਼ਿਆਰਪੁਰ ਤਿੰਨ, ਲੁਧਿਆਣਾ ਦੇ ਵਿੱਚ ਚਾਰ, ਮਾਨਸਾ ਤਿੰਨ, ਪਠਾਨਕੋਟ ਛੇ। ਯਾਨੀ ਕਿ ਕਹਿ ਸਕਦੇ ਕਿ ਪਠਾਨਕੋਟ ਦੇ ਵਿੱਚ ਸਭ ਤੋਂ ਜ਼ਿਆਦਾ ਮੌਤਾਂ ਜਿਹੜੀਆਂ ਇਹਨਾਂ ਹੜ੍ਹਾਂ ਦੇ ਕਾਰਨ ਹੋਈ ਆ। ਜੇਕਰ ਪਟਿਆਲਾ ਦੀ ਗੱਲ ਕੀਤੀ ਜਾਵੇ ਤਾਂ ਪਟਿਆਲਾ ਦੇ ਵਿੱਚ ਇੱਕ, ਰੂਪਨਗਰ ਦੇ ਵਿੱਚ ਤਿੰਨ, ਇਸ ਤੋਂ ਇਲਾਵਾ ਐਸ ਐਸ ਨਗਰ ਇੱਕ, ਸੰਗਰੂਰ ਦੇ ਵਿੱਚ ਇੱਕ, ਯਾਨੀ ਕਿ ਟੋਟਲ ਜਿਹੜੀਆਂ ਤੀਹ ਮੌਤਾਂ ਜਿਹੜੀਆਂ ਇਹਨਾਂ ਹੜ੍ਹਾਂ ਦੇ ਵਿੱਚ ਹੋਈਆਂ ਨੇ। ਇਸ ਤੋਂ ਇਲਾਵਾ ਕਿੰਨੇ ਲੋਕ ਮਿਸ ਨੇ? ਪਠਾਨਕੋਟ ਦੇ ਵਿੱਚ ਤਿੰਨ ਜਿਹੜੇ ਨੇ ਲੋਕ ਮਿਸ ਨੇ, ਯਾਨੀ ਕਿ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਸ ਤੋਂ ਇਲਾਵਾ ਹਾਲਾਂਕਿ ਜਿਹੜੇ ਐਨੀਮਲ ਲਾਸ, ਇਸ ਤੋਂ ਇਲਾਵਾ ਹਾਊਸ ਡੈਮੇਜ, ਇਸ ਦੇ ਬਾਰੇ ਹਜੇ ਤੱਕ ਡਾਟਾ ਜਿਹੜਾ ਉਹ ਨਹੀਂ ਦੱਸਿਆ ਗਿਆ। ਤੇ ਕਿੰਨੇ ਲੋਕਾਂ ਨੂੰ ਇਵੈਕੂਏਟ ਯਾਨੀ ਕਿ ਬਾਹਰ ਕੱਢਿਆ ਗਿਆ ਇਹਨਾਂ ਪੂਰੇ ਹੜ੍ਹਾਂ ਦੇ ਵਿੱਚੋਂ? ਜੇਕਰ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਸੱਤ ਸੌ ਚੌਂਤੀ, ਬਰਨਾਲਾ ਤਿੰਨ ਸੌ ਉਣਹੱਤਰ, ਇਸ ਤੋਂ ਇਲਾਵਾ ਫਾਜ਼ਿਲਕਾ ਦੋ ਹਜ਼ਾਰ ਚਾਰ ਸੌ ਬਾਈ। ਤਾਂ ਜੇਕਰ ਜਲੰਧਰ ਦੀ ਗੱਲ ਕੀਤੀ ਜਾਵੇ ਤਾਂ ਚਾਰ ਸੌ ਚੁਹੱਤਰ, ਕਪੂਰਥਲਾ ਇੱਕ ਹਜ਼ਾਰ ਚਾਰ ਸੌ ਅਠਾਈ, ਮਾਨਸਾ ਇੱਕ ਸੌ ਤਰੇਹਠ, ਪਠਾਨਕੋਟ ਇੱਕ ਹਜ਼ਾਰ ਇੱਕ ਸੌ ਉਨਤਾਲੀ, ਤਰਨਤਾਰਨ ਸੱਠ। ਯਾਨੀ ਕਿ ਟੋਟਲ ਗੱਲ ਕੀਤੀ ਜਾਵੇ ਤਾਂ ਉੱਨੀ ਹਜ਼ਾਰ ਪੰਜ ਸੌ ਸਤਾਨਵੇਂ ਜਿਹੜੇ ਲੋਕ ਨੇ ਉਹਨਾਂ ਨੂੰ ਇਵੈਕੂਏਟ, ਯਾਨੀ ਕਿ ਜਿਹੜੇ ਫਸੇ ਹੋਏ ਸੀਗੇ ਘਰਾਂ ਦੇ ਵਿੱਚ, ਕਿਉਂਕਿ ਬਹੁਤੇ ਜਿਹੜੇ ਲੋਕ ਸੀਗੇ ਜਦੋਂ ਉਹਨਾਂ ਨੂੰ ਪਤਾ ਕਿ ਪਾਣੀ ਆ ਗਿਆ ਤੇ ਉਹਨਾਂ ਨੂੰ ਬਾਹਰ ਕੱਢ ਲਿਆ, ਪਰ ਕੁਝ ਲੋਕ ਸੀਗੇ ਕਿ ਜਿਹੜੇ ਸੋਚਦੇ ਆ ਕਿ ਪਿੱਛੋਂ ਚੋਰੀ ਨਾ ਹੋ ਜਾਣ, ਪਰ ਪਾਣੀ ਬਹੁਤ ਆ ਗਿਆ ਤੇ ਉਹਨਾਂ ਨੂੰ ਵੀ ਕੱਢਣਾ ਜ਼ਰੂਰੀ ਹੋ ਗਿਆ। ਤਾਂ ਬਹੁਤੇ ਜਿਹੜੇ ਬਜ਼ੁਰਗ ਨੇ, ਬੱਚੇ ਨੇ ਜਿਹੜੇ ਘਰਾਂ ਦੇ ਵਿੱਚ ਫਸੇ ਹੋਏ ਸੀਗੇ, ਤਾਂ ਉੱਨੀ ਹਜ਼ਾਰ ਪੰਜ ਸੌ ਸਤਾਨਵੇਂ ਉਹਨਾਂ ਲੋਕਾਂ ਨੂੰ ਬਾਹਰ ਜਿਹੜਾ ਉਹ ਕੱਢਿਆ ਗਿਆ ਹੈਗਾ। ਤਾਂ ਰਿਲੀਫ ਕੈਂਪ ਜਿਹੜੇ ਕਿੰਨੇ ਹੈਗੇ ਆ? ਅੰਮ੍ਰਿਤਸਰ ਦੇ ਵਿੱਚ ਸੋਲਾਂ, ਬਰਨਾਲਾ ਦੇ ਵਿੱਚ ਉਨੱਤੀ, ਫਾਜ਼ਿਲਕਾ ਦਸ, ਇਸ ਤੋਂ ਇਲਾਵਾ ਫਿਰੋਜ਼ਪੁਰ ਅੱਠ। ਹਾਲਾਂਕਿ ਜੇਕਰ ਗਿਣਤੀ ਦੀ ਗੱਲ ਕੀਤੀ ਜਾਵੇ ਤਾਂ ਬਰਨਾਲਾ ਦੇ ਵਿੱਚ ਉਨੱਤੀ ਨੇ, ਪਰ ਕੋਸ਼ਿਸ਼ ਜਿਹੜੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਹੋਣੀ ਚਾਹੀਦੀ ਆ ਕਿ ਫਾਜ਼ਿਲਕਾ, ਫਿਰੋਜ਼ਪੁਰ ਜਿੱਥੇ ਕਾਫੀ ਮਾਰ ਹੈਗੀ ਹੈ ਤੇ ਇੱਥੇ ਰਿਲੀਫ ਕੈਂਪ ਜਿਹੜੇ ਹੋਰ ਵਧਾਉਣੇ ਚਾਹੀਦੇ ਨੇ, ਕਿ ਬਾਰਡਰ ਦੇ ਨਾਲ ਲੱਗਦਾ ਏਰੀਆ ਹੈਗਾ ਤਾਂ ਇੱਥੇ ਰਿਲੀਫ ਕੈਂਪ ਜਿਹੜੇ ਉਹ ਘੱਟ ਨਜ਼ਰ ਆ ਰਹੇ ਨੇ। ਇਸ ਤੋਂ ਇਲਾਵਾ ਗੁਰਦਾਸਪੁਰ ਪੱਚੀ, ਇਸ ਤੋਂ ਇਲਾਵਾ ਹੁਸ਼ਿਆਰਪੁਰ ਦੇ ਵਿੱਚ ਵੀਹ, ਜਲੰਧਰ ਅੱਠ, ਕਪੂਰਥਲਾ ਚਾਰ, ਮਾਨਸਾ ਇੱਕ, ਮੋਗਾ ਨੌ, ਪਟਿਆਲਾ ਛੱਬੀ, ਰੂਪਨਗਰ ਤਿੰਨ, ਸੰਗਰੂਰ ਦੇ ਵਿੱਚ ਇੱਕ, ਯਾਨੀ ਕਿ ਟੋਟਲ ਇੱਕ ਸੌ ਚੁਹੱਤਰ। ਪਰ ਜਿਸ ਤਰ੍ਹਾਂ ਹੁਣ ਹਾਲਾਤ ਬਣੇ ਹੋਏ ਆ ਤਾਂ ਹਾਲਾਤ ਵੀ ਬਦ ਤੋਂ ਬਦਤਰ ਹੋ ਰਹੇ, ਤਾਂ ਇਹ ਕੈਂਪ ਵੀ ਵਧਾਉਣ ਦੀ ਜ਼ਰੂਰਤ ਹੈਗੀ ਆ। ਤੇ ਇਸ ਤੋਂ ਇਲਾਵਾ ਰਾਹਤ ਕੈਂਪਾਂ ਦੇ ਵਿੱਚ ਕਿੰਨੇ ਲੋਕ ਨੇ? ਅੰਮ੍ਰਿਤਸਰ ਦੇ ਵਿੱਚ ਤਿੰਨ ਸੌ ਇਕਹੱਤਰ, ਬਰਨਾਲਾ ਦੇ ਵਿੱਚ ਤਿੰਨ ਸੌ ਉਣਹੱਤਰ, ਫਾਜ਼ਿਲਕਾ ਦੇ ਵਿੱਚ ਇੱਕ ਹਜ਼ਾਰ ਤਿੰਨ ਸੌ ਚਾਰ, ਫਿਰੋਜ਼ਪੁਰ ਸੱਤ ਸੌ ਛੇ, ਗੁਰਦਾਸਪੁਰ ਚਾਰ ਸੌ ਚੌਵੀ, ਹੁਸ਼ਿਆਰਪੁਰ ਇੱਕ ਹਜ਼ਾਰ ਇਕਤਾਲੀ, ਜਲੰਧਰ ਚਾਰ ਸੌ ਚੁਹੱਤਰ, ਕਪੂਰਥਲਾ ਸਤਵੰਜਾ, ਮਾਨਸਾ ਇੱਕ ਸੌ ਤਰੇਹਠ, ਮੋਗਾ ਇੱਕ ਸੌ ਪੰਦਰਾਂ, ਪਠਾਨਕੋਟ ਅੜਤਾਲੀ, ਰੂਪਨਗਰ ਪੈਂਤੀ, ਸੰਗਰੂਰ ਸੱਠ। ਯਾਨੀ ਕਿ ਜਿਹੜੇ ਰਾਹਤ ਕੈਂਪ ਨੇ ਉਹਨਾਂ ਦੇ ਵਿੱਚ ਇਹ ਲੋਕ ਨੇ, ਯਾਨੀ ਕਿ ਪੰਜ ਹਜ਼ਾਰ ਇੱਕ ਸੌ ਸਤਾਹਠ ਟੋਟਲ ਜਿਹੜੀ ਗਿਣਤੀ ਹੈਗੀ ਆ, ਜੋ ਹੁਣ ਤੱਕ ਦੋ ਤਰੀਕ ਤੱਕ ਦੀ ਜਿਹੜੀ ਉਹ ਦੱਸੀ ਜਾ ਰਹੀ ਹੈਗੀ ਆ। ਹਾਲਾਂਕਿ ਲੋਕ ਆਪਦੇ ਪੱਧਰ ਤੇ ਵੀ ਲੱਗੇ ਹੋਏ ਨੇ, ਸਮਾਜ ਸੇਵੀ ਸੰਸਥਾਵਾਂ ਉਹ ਵੀ ਅੱਗੇ ਆ ਰਹੀਆਂ ਨੇ ਤੇ ਲੋਕ ਭਾਵੇਂ ਆਪਾਂ ਦੁਆਬੇ ਦੀ ਗੱਲ ਕਰ ਲਈ ਜਾਵੇ ਤਾਂ ਇਸ ਦਾ ਸੁਲਤਾਨਪੁਰ ਲੋਧੀ ਏਰੀਆ ਉਹ ਡੁੱਬਿਆ ਹੋਇਆ। ਦੂਸਰੇ ਪਾਸੇ ਜੇਕਰ ਮਾਝੇ ਦੀ ਗੱਲ ਕਰ ਲਈ ਜਾਵੇ ਤਾਂ ਮਾਝਾ ਏਰੀਆ ਵੀ ਗੁਰਦਾਸਪੁਰ, ਪਠਾਨਕੋਟ, ਇਸ ਤੋਂ ਇਲਾਵਾ ਬਾਕੀ ਜਿਹੜਾ ਏਰੀਆ ਉਹ ਡੁੱਬਿਆ ਹੋਇਆ ਤੇ ਬਾਕੀ ਮਾਲਵੇ ਦੇ ਵਿੱਚੋਂ ਲੋਕ ਬੜੇ ਐਕਟਿਵ ਨੇ, ਉਹ ਟਰੈਕਟਰ ਟਰਾਲੀਆਂ ਲੈ ਕੇ ਸੇਵਾ ਕਰਨ ਦੇ ਲਈ ਉਹ ਪਹੁੰਚ ਰਹੇ ਨੇ, ਕਿਉਂਕਿ ਦਵਾਈਆਂ ਦੀ ਜ਼ਰੂਰਤ ਹੈਗੀ ਆ, ਬੇਜ਼ੁਬਾਨਾਂ ਦੇ ਲਈ ਹਰੇ ਚਾਰੇ ਦੀ ਜ਼ਰੂਰਤ ਹੈਗੀ ਆ। ਇਸ ਤੋਂ ਇਲਾਵਾ ਟੋਟਲ ਕ੍ਰੌਪ ਲਾਸ ਜਿਹੜਾ ਹੈਗਾ, ਹਾਲਾਂਕਿ ਇਹ ਸ਼ੁਰੂਆਤੀ ਤੌਰ ਤੇ ਅੰਕੜਾ ਹੈਗਾ, ਅੰਕੜੇ ਇਹ ਵੱਧ ਵੀ ਸਕਦੇ ਹੈਗੇ ਆ, ਪਰ ਜੋ ਸ਼ੁਰੂਆਤੀ ਤੌਰ ਤੇ ਅਸੀਂ ਦੱਸ ਰਹੇ ਆ ਕਿ ਅੰਮ੍ਰਿਤਸਰ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਤੇਈ ਹਜ਼ਾਰ ਜਿਹੜੀ ਆ ਫਸਲ ਆ ਉਹ ਬਰਬਾਦ ਹੋਈ ਆ, ਇਫੈਕਟਡ ਹੋਈ ਆ। ਬਰਨਾਲਾ ਦੇ ਵਿੱਚ ਦੋ, ਇਸ ਤੋਂ ਇਲਾਵਾ ਬਠਿੰਡਾ ਦੇ ਵਿੱਚ ਸਤਾਨਵੇਂ। ਹਾਲਾਂਕਿ ਇਹ ਵੀ ਦੇਖਣ ਵਾਲਾ ਹੈ ਕਿ ਕੀ ਹੈਕਟੇਅਰ ਦੇ ਹਿਸਾਬ ਦੇ ਨਾਲ ਹੈਗਾ, ਤਾਂ ਇੱਕ ਵਾਰ ਤੁਹਾਨੂੰ ਉਹ ਦੱਸ ਦਿੰਦੇ ਆ। ਤੁਸੀਂ ਵੇਖ ਸਕਦੇ ਹੋ ਕਿ ਇੱਕ ਲੱਖ ਅੜਤਾਲੀ ਹਜ਼ਾਰ ਪੰਜ ਸੌ ਨੱਬੇ ਹੈਕਟੇਅਰ ਜਿਹੜੇ ਰਾਊਂਡ ਆਫ ਤਾਂ ਇਸ ਦੇ ਲਾਗੇ ਛਾਗੇ ਹੈਗੇ ਆ ਤੇ ਹੈਕਟੇਅਰ ਦੇ ਵਿੱਚ ਇਹ ਡਾਟਾ ਹੈਗਾ। ਇਸੇ ਤਰ੍ਹਾਂ ਜਿਵੇਂ ਅਸੀਂ ਗੱਲ ਕਰ ਰਹੇ ਸੀਗੇ ਅੰਮ੍ਰਿਤਸਰ ਤੇਈ ਹਜ਼ਾਰ ਹੈਕਟੇਅਰ, ਇਸ ਤੋਂ ਬਾਅਦ ਜੇਕਰ ਫਿਰੋਜ਼ਪੁਰ ਦੀ ਗੱਲ ਕੀਤੀ ਜਾਵੇ ਚੌਦਾਂ ਹਜ਼ਾਰ ਛੇ ਸੌ ਪੈਂਹਠ ਹੈਕਟੇਅਰ, ਇਸ ਤੋਂ ਇਲਾਵਾ ਗੁਰਦਾਸਪੁਰ ਚਾਲੀ ਹਜ਼ਾਰ ਇੱਕ ਸੌ ਤਰਾਨਵੇਂ ਹੈਕਟੇਅਰ, ਜੇਕਰ ਬਾਕੀ ਕਪੂਰਥਲਾ ਦੀ ਗੱਲ ਕੀਤੀ ਜਾਵੇ ਤਾਂ ਚੌਦਾਂ ਹਜ਼ਾਰ ਨੌ ਸੌ ਚੌਂਤੀ ਹੈਕਟੇਅਰ ਤੇ ਉਸ ਤੋਂ ਬਾਅਦ ਜੇਕਰ ਸਭ ਤੋਂ ਜ਼ਿਆਦਾ ਇਫੈਕਟਡ ਦੀ ਗੱਲ ਕੀਤੀ ਜਾਵੇ ਤਾਂ ਮਾਨਸਾ ਦੇ ਵਿੱਚ ਸਤਾਈ ਹਜ਼ਾਰ ਦੋ ਸੌ ਇਕਾਨਵੇਂ, ਜੇਕਰ ਪਟਿਆਲਾ ਦੀ ਗੱਲ ਕੀਤੀ ਜਾਵੇ ਤਾਂ ਚੌਦਾਂ ਸੌ ਪੰਜਾਹ, ਐਸ ਏ ਐਸ ਨਗਰ ਦੋ ਹਜ਼ਾਰ। ਯਾਨੀ ਕਿ ਹਰ ਇੱਕ ਜ਼ਿਲ੍ਹੇ ਦੇ ਵਿੱਚ ਜਿਹੜਾ ਏਰੀਆ ਉਹ ਇਫੈਕਟਡ ਹੈਗਾ, ਕਿਉਂਕਿ ਬਹੁਤੇ ਜ਼ਿਲ੍ਹੇ ਨੇ ਜਿੱਥੇ ਕਿਤੋਂ ਦੀ ਸਤਲੁਜ ਲੰਘ ਗਿਆ ਜਾਂ ਕਿਤੋਂ ਬਿਆਸ ਲੰਘ ਗਿਆ ਜਾਂ ਫਿਰ ਕਿਤੋਂ ਰਾਵੀ ਲੰਘ ਗਿਆ, ਉਹ ਜਿੱਥੇ ਇਹ ਦਰਿਆ ਟੁੱਟੇ ਨੇ ਉਹ ਏਰੀਆ ਤਾਂ ਇਫੈਕਟਡ ਨੇ, ਪਰ ਬਹੁਤੇ ਪਿੰਡਾਂ ਦੇ ਵਿੱਚੋਂ ਖਾਸ ਤੌਰ ਤੇ ਮਾਲਵੇ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਕਹਿੰਦਾ ਡਰੇਨਾਂ ਲੰਘਦੀਆਂ ਨੇ, ਚੋਆਂ ਨੇ, ਤਾਂ ਉਹ ਟੁੱਟਣ ਦੇ ਕਾਰਨ ਕਾਫੀ ਏਰੀਆ ਜਿਹੜਾ ਉੱਥੇ ਪ੍ਰਭਾਵਿਤ ਹੋਇਆ। ਤਾਂ ਅੱਗੇ ਵੀ ਹੋਰ ਜਿਹੜਾ ਡਾਟਾ ਤੁਹਾਡੇ ਨਾਲ ਸਾਂਝਾ ਕਰਦੇ। ਜੇਕਰ ਟੀਮਾਂ ਦੀ ਗੱਲ ਕੀਤੀ ਜਾਵੇ, ਕਿੰਨੀਆਂ ਟੀਮਾਂ ਜਿਹੜੀਆਂ ਡਿਪਲਾਈ ਕੀਤੀਆਂ ਗਈਆਂ ਨੇ, ਤਾਂ ਐਨਡੀਆਰਐਫ ਦੀਆਂ ਟੋਟਲ ਜਿਹੜੀਆਂ ਤੇਈ ਟੀਮਾਂ ਜਿਹੜੀਆਂ ਉਹ ਡਿਪਲਾਈ ਕੀਤੀਆਂ ਗਈਆਂ ਨੇ, ਯਾਨੀ ਕਿ ਐਨਡੀਆਰਐਫ ਦੀਆਂ ਟੀਮਾਂ ਰਾਹਤ ਕਾਰਜ ਦੇ ਵਿੱਚ ਲੱਗੀਆਂ ਹੋਈਆਂ ਨੇ। ਪਠਾਨਕੋਟ ਦੇ ਵਿੱਚ ਇੱਕ ਟੀਮ ਜਿਹੜੀ ਉਹ ਲਗਾਈ ਗਈ ਆ, ਗੁਰਦਾਸਪੁਰ ਛੇ, ਅੰਮ੍ਰਿਤਸਰ ਉੱਥੇ ਵੀ ਛੇ ਟੀਮਾਂ ਲਗਾਈਆਂ ਗਈਆਂ ਨੇ। ਜੇਕਰ ਫਿਰੋਜ਼ਪੁਰ ਦੀ ਗੱਲ ਕੀਤੀ ਜਾਵੇ ਤਿੰਨ, ਫਾਜ਼ਿਲਕਾ ਦੇ ਵਿੱਚ ਵੀ ਤਿੰਨ, ਬਠਿੰਡਾ ਇੱਕ, ਜਲੰਧਰ ਦੋ, ਰੂਪਨਗਰ ਇੱਕ। ਤਾਂ ਇੱਥੇ ਵੀ ਮੈਨੂੰ ਲੱਗਦਾ ਕਿ ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਉਹ ਵਧਾਉਣ ਦੀ ਜ਼ਰੂਰਤ ਹੈਗੀ ਆ, ਖਾਸ ਤੌਰ ਤੇ ਜੇਕਰ ਗੁਰਦਾਸਪੁਰ ਦੀ ਗੱਲ ਕਰ ਲਈ ਜਾਵੇ ਜਾਂ ਫਿਰ ਫਿਰੋਜ਼ਪੁਰ, ਫਾਜ਼ਿਲਕਾ, ਇਸ ਤੋਂ ਇਲਾਵਾ ਸੁਲਤਾਨਪੁਰ ਲੋਧੀ, ਉਹ ਏਰੀਆ ਜਿਹੜਾ ਕਾਫੀ ਪ੍ਰਭਾਵਿਤ ਹੈਗਾ। ਤਾਂ ਹੁਣ ਉਸ ਤੋਂ ਬਾਅਦ ਜਿਹੜਾ ਅਗਲਾ ਕਾਲਮ ਹੈਗਾ ਏਅਰ ਫੋਰਸ, ਨੇਵੀ, ਆਰਮੀ, ਤਾਂ ਟੋਟਲ ਬਾਈ ਕਾਲਮਸ ਜਿਹੜੇ ਡਿਪਲਾਈ ਕੀਤੇ ਗਏ ਨੇ। ਇਸ ਤੋਂ ਇਲਾਵਾ ਹੋਰ ਵੀ ਤੀਹ ਤੋਂ ਪੈਂਤੀ ਜਿਹੜੇ ਚੌਪਰ ਨੇ ਉਹ ਲਗਾਏ ਨੇ। ਤਾਂ ਤੁਸੀਂ ਉਹ ਵੀ ਡਾਟਾ ਵੇਖ ਸਕਦੇ ਹੋ ਕਿ ਤੀਹ ਤੋਂ ਪੈਂਤੀ ਜਿਹੜੇ ਹੈਲੀਕਾਪਟਰ ਨੇ ਇੰਡੀਅਨ ਏਅਰ ਫੋਰਸ ਦੇ ਉਹ ਲਗਾਏ ਗਏ ਨੇ ਤੇ ਇਸ ਤੋਂ ਇਲਾਵਾ ਬੀਐਸਐਫ ਦੀਆਂ ਟੀਮਾਂ ਵੀ ਉਹ ਗਰਾਊਂਡ ਤੇ ਨੇ ਤੇ ਉਹ ਵੀ ਵੇਖ ਸਕਦੇ ਕਿ ਗੁਰਦਾਸਪੁਰ ਦੇ ਵਿੱਚ ਬੀਐਸਐਫ ਵਨ ਜਿਹੜੀ ਉਹ ਡਿਪਲਾਈ ਕੀਤੀ ਗਈ ਆ। ਤੇ ਜੇਕਰ ਐਸਡੀਆਰਐਫ ਜਿਹੜੀ ਸਟੇਟ ਡਿਜ਼ਾਸਟਰ ਦੀ ਟੀਮ ਹੁੰਦੀ ਆ, ਉਹ ਕਪੂਰਥਲਾ ਦੇ ਵਿੱਚ ਦੋ ਟੀਮਾਂ ਜਿਹੜੀਆਂ ਡਿਪਲਾਈ ਕੀਤੀਆਂ ਗਈਆਂ ਨੇ। ਤਾਂ ਟੋਟਲ ਬੋਟਸ ਨੇ ਜਿਹੜੀਆਂ ਕਿਸ਼ਤੀਆਂ ਨੇ, ਹਾਲਾਂਕਿ ਕਿਸ਼ਤੀਆਂ ਨੂੰ ਲੈ ਕੇ ਵੀ ਕਾਫੀ ਲੋਕਾਂ ਦੀ ਡਿਮਾਂਡ ਰਹੀ ਹੈ ਕਿ ਕਿਸ਼ਤੀਆਂ ਜਿਹੜੀਆਂ ਹੋਰ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਜਿਹੜੇ ਲੋਕ ਘਰਾਂ ਦੇ ਵਿੱਚ ਫਸੇ ਨੇ ਉਹਨਾਂ ਨੂੰ ਬਾਹਰ ਕੱਢਣਾ ਹੈਗਾ, ਜਾਂ ਜਿਹੜੇ ਲੋਕ ਹਜੇ ਵੀ ਘਰਾਂ ਦੇ ਵਿੱਚ ਨੇ, ਕਿਉਂਕਿ ਜਿਵੇਂ ਅਸੀਂ ਦੱਸ ਰਹੇ ਸੀਗੇ ਕਿ ਲੋਕ ਰਾਖੀ ਕਰਨਾ ਚਾਹੁੰਦੇ ਨੇ ਆਪਣੇ ਘਰਾਂ ਦੀ, ਉਹਨਾਂ ਦਾ ਕੀਮਤੀ ਸਮਾਨ ਹੈਗਾ ਤੇ ਉਹਨਾਂ ਲੋਕਾਂ ਤੱਕ ਰਾਸ਼ਨ ਪਹੁੰਚਾਉਣਾ। ਇਸ ਤੋਂ ਇਲਾਵਾ ਸਭ ਤੋਂ ਜ਼ਿਆਦਾ ਜੇਕਰ ਜ਼ਰੂਰਤ ਹੈਗੀ ਆ ਕਿ ਜਿਹੜੇ ਬੇਜ਼ੁਬਾਨੇ ਪਸ਼ੂ ਨੇ ਉਹਨਾਂ ਤੱਕ ਹਰਾ ਚਾਰਾ ਪਹੁੰਚਾਇਆ ਕਿਵੇਂ ਜਾਵੇ, ਤਾਂ ਉਹਨਾਂ ਦੇ ਲਈ ਬੋਟਸ ਜਿਹੜੀਆਂ ਇਹ ਨੰਬਰ ਜਿਹੜਾ ਹੋਰ ਵੀ ਵਧਣਾ ਚਾਹੀਦਾ। ਹਾਲਾਂਕਿ ਜੇਕਰ ਹਾਲ ਹੀ ਦੇ ਵਿੱਚ ਗੱਲ ਕੀਤੀ ਜਾਵੇ ਗੁਰਦਾਸਪੁਰ ਜਾਂ ਫਿਰ ਅੰਮ੍ਰਿਤਸਰ ਏਰੀਏ ਵਿੱਚ, ਤਾਂ ਅਟੌਰ ਜਿਹੜਾ ਜਿਸ ਨੂੰ ਆਮ ਤੌਰ ਤੇ ਬੰਬੂ ਘਾਟ ਜਿਹੜਾ ਸ਼ਬਦ ਵਰਤਿਆ ਗਿਆ, ਉਹ ਕਹਿੰਦਾ ਉੱਥੇ ਵਰਤੇ ਜਾ ਰਹੇ ਨੇ ਤਿੰਨ ਤੋਂ ਚਾਰ, ਤਾਂ ਉੱਥੇ ਕਾਫੀ ਸੁਖਾਲਾ ਹੋ ਰਿਹਾ ਹੈਗਾ। ਪਰ ਬੋਟਸ ਇੱਕ ਸੌ ਚੌਦਾਂ ਜਿਹੜੀਆਂ ਇਹ ਵੀ ਗਿਣਤੀ ਮੈਨੂੰ ਲੱਗਦਾ ਕਿ ਵਧਾਉਣ ਦੀ ਜ਼ਰੂਰਤ ਹੈਗੀ ਆ। ਇਸ ਤੋਂ ਇਲਾਵਾ ਸਟੇਟ ਹੈਲੀਕਾਪਟਰ ਯਾਨੀ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਹੈਲੀਕਾਪਟਰ ਜਿਹੜਾ ਉਹ ਵੀ ਡਿਪਲਾਈ ਕੀਤਾ ਗਿਆ। ਹਾਲਾਂਕਿ ਜਿਵੇਂ ਇਹ ਗੱਲ ਕੀਤੀ ਜਾ ਰਹੀ ਆ ਕਿ ਹੈਲੀਕਾਪਟਰ ਲਗਾਇਆ ਗਿਆ, ਇਸ ਨੂੰ ਲੈ ਕੇ ਸਿਆਸਤ ਵੀ ਪੂਰੀ ਤਰ੍ਹਾਂ ਗਰਮਾਉਂਦੀ ਦਿਖਾਈ ਦਿੱਤੀ। ਤਾਂ ਅਖੀਰ ਤੇ ਜਿਹੜਾ ਸੀਐਮ ਰਿਲੀਫ ਫੰਡ ਦਾ ਜਿਹੜਾ ਇੱਕ ਅਕਾਊਂਟ ਨੰਬਰ ਜਿਹੜਾ ਉਹ ਦਿੱਤਾ ਗਿਆ ਹੈਗਾ, ਤਾਂ ਇਹ ਡਾਟਾ ਹੈਗਾ ਜਿਹੜਾ ਤੁਹਾਡੇ ਨਾਲ ਸਾਂਝਾ ਕੀਤਾ ਗਿਆ ਹੈਗਾ। ਤਾਂ ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਕਪੂਰਥਲਾ ਦੇ ਵਿੱਚ ਹੜ੍ਹ ਆ ਗਏ, ਇਸ ਤੋਂ ਇਲਾਵਾ ਗੁਰਦਾਸਪੁਰ ਦੇ ਵਿੱਚ ਆ ਗਏ, ਇਸ ਤੋਂ ਇਲਾਵਾ ਫਿਰੋਜ਼ਪੁਰ, ਫਾਜ਼ਿਲਕਾ। ਤਾਂ ਇਹ ਪੂਰੀ ਕਲੈਕਟਿਵ ਰਿਪੋਰਟ ਹੈਗੀ ਆ। ਤਾਂ ਮੈਨੂੰ ਲੱਗਦਾ ਕਿ ਕਾਫੀ ਦਿਨਾਂ ਬਾਅਦ ਇਹ ਰਿਪੋਰਟ ਜਿਹੜੀ ਇਹ ਸਾਹਮਣੇ ਆਈ ਹੈਗੀ ਆ ਕਿ ਜਦੋਂ ਆਪਾਂ ਪੂਰੇ ਪੰਜਾਬ ਦੀ ਤਸਵੀਰ ਇੱਕ ਜਿਹੜੀ ਪੀਡੀਐਫ ਦੇ ਵਿੱਚ ਦੇਖੀ ਹੈਗੀ ਆ ਕਿ ਕਿਸ ਜ਼ਿਲ੍ਹੇ ਦੇ ਵਿੱਚ ਕਿੰਨਾ ਏਰੀਆ ਪ੍ਰਭਾਵਿਤ ਹੈਗੀ ਆ, ਮੌਤਾਂ ਕਿੰਨੀਆਂ ਨੇ, ਤਾਂ ਇਸ ਦੇ ਅਨੁਸਾਰ ਤੀਹ ਮੌਤਾਂ ਜਿਹੜੀਆਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੋਈਆਂ ਨੇ। ਪਰ ਸਭ ਤੋਂ ਵੱਡੀ ਗੱਲ ਹੈਗੀ ਆ ਕਿ ਹੁਣ ਸਰਕਾਰ ਦੇ ਵੱਲੋਂ ਜਾਂ ਪ੍ਰਸ਼ਾਸਨ ਦੇ ਵੱਲੋਂ ਜਿੱਥੇ ਇਹ ਡਾਟਾ ਸਾਂਝਾ ਕੀਤਾ ਗਿਆ, ਪਰ ਜਿਨ੍ਹਾਂ ਲੋਕਾਂ ਦੀ ਫਸਲ ਮਰੀ ਹੈਗੀ ਆ ਤਾਂ ਉਸ ਤੋਂ ਬਾਅਦ ਕਿਵੇਂ ਉਹ ਆਪਣੀ ਅਗਲੀ ਜ਼ਿੰਦਗੀ ਗੁਜ਼ਾਰਨਗੇ, ਕਿਉਂਕਿ ਮਿੱਟੀ ਜਿਹੜੀ ਆ ਉਹ ਖੇਤਾਂ ਦੇ ਵਿੱਚ ਆ ਜਾਣੀ ਆ ਤੇ ਉਸ ਤੋਂ ਬਾਅਦ ਕਿਵੇਂ ਅਗਲੇ ਛੇ ਮਹੀਨੇ ਉਹਨਾਂ ਨੇ ਗੁਜ਼ਾਰਨੇ ਨੇ, ਉਹਨਾਂ ਨੂੰ ਫਿਰ ਡੀਜ਼ਲ ਦੀ ਜ਼ਰੂਰਤ ਪੈਣੀ ਹੈ, ਟਰੈਕਟਰ ਟਰਾਲੀਆਂ ਦੀ ਜ਼ਰੂਰਤ ਪੈਣੀ ਹੈਗੀ ਆ। ਇਸ ਤਰ੍ਹਾਂ ਦੀਆਂ ਜਿਹੜੀਆਂ ਮੁਸੀਬਤਾਂ ਨੇ ਉਹਨਾਂ ਸਾਹਮਣੇ ਖੜੀਆਂ ਨੇ, ਉਹਨਾਂ ਦੇ ਬਿਮਾਰੀ ਜਿਹੜੀ ਲੱਗਣ ਦਾ ਖਤਰਾ ਹੈਗਾ, ਇਸ ਤਰ੍ਹਾਂ ਦੇ ਬਹੁਤ ਖਤਰੇ ਨੇ ਜਿਹੜੇ ਲੋਕਾਂ ਦੇ ਲਈ। ਪਰ ਹਾਲ ਦੀ ਘੜੀ ਦੀ ਗੱਲ ਕੀਤੀ ਜਾਵੇ ਤਾਂ ਲੋਕ ਹੜ੍ਹਾਂ ਦੇ ਨਾਲ ਜੂਝ ਰਹੇ ਨੇ। ਇਸ ਤੋਂ ਇਲਾਵਾ ਜਿਹੜੇ ਲੋਕ ਸਹੀ ਨੇ ਉਹ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਨੇ। ਸਰਕਾਰ ਦੇ ਵੱਲੋਂ ਵੀ ਇੱਕ ਡਾਟਾ ਦਿੱਤਾ ਗਿਆ, ਉਹ ਕਲੈਕਟਿਵ ਜੇ ਕਹਿ ਸਕਦੇ ਕਿ ਇੱਕ ਰਿਪੋਰਟ ਤੁਹਾਡੇ ਨਾਲ ਸਾਂਝੀ ਕੀਤੀ ਗਈ ਆ।